ਜੈ ਪੀਰਾਂ ਦੀ, ਜੈ ਫਕਰਾਂ ਦੀ, ਜੈ ਸਾਈਆਂ ਦੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਲਗਾਤਾਰ ਤੁਹਾਨੂੰ ਪਿਛਲੇ 1 ਮਹੀਨੇ ਤੋਂ ਕਈ ਥਾਵਾਂ ਤੋਂ ਜਿਹੜੇ ਆ ਮੇਲੇ, ਮਜ਼ਾਰਾਂ ਤੇ ਮੰਦਰਾਂ, ਮਸੀਤਾਂ ਦੇ ਜਿਹੜੇ ਦਰਸ਼ਨ ਕਰਵਾ ਰਹੇ ਹਾਂ। ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਸਲਾਮਾਬਾਦ ਮੁਹੱਲੇ ਦੇ ਵਿੱਚ ਗੁਰਦਾਸਪੁਰ, ਜਿੱਥੇ ਕਿ ਅੱਜ ਤਿਲਕ ਰਾਜ, ਇੰਸਪੈਕਟਰ ਤਿਲਕ ਰਾਜ ਜੀ ਦੇ ਘਰੇ ਜਿਹੜਾ ਕਿ ਅੱਜ ਸੰਤ ਭੂਰੀ ਵਾਲਿਆਂ ਦਾ ਜਿਹੜਾ ਮੇਲਾ ਚੱਲਦਾ ਪਿਆ ਆ, ਜਿੱਥੇ ਕਿ ਬਹੁਤ ਸੋਹਣੇ ਕਵਾਲ ਆਪਣੀ ਕਵਾਲੀ ਦੇ ਨਾਲ ਹਾਜ਼ਰੀ ਲਵਾ ਰਹੇ ਨੇ। ਬਹੁਤ ਸਾਰੀਆਂ ਸੰਗਤਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਸੰਤ ਭੂਰੀ ਵਾਲੇ ਦੇ ਦਰਬਾਰ ਦੇ ਉੱਤੇ ਜਿਹੜੀ ਇਹ ਅੱਜ ਅਸੀਂ ਵੀ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਹਾਂ। ਗੱਲਬਾਤ ਕਰ ਲੈਂਦੇ ਹਾਂ ਇੱਥੇ ਪਹੁੰਚੀ ਹੋਈਆਂ ਸੰਗਤਾਂ ਦੇ ਨਾਲ, ਇੱਥੇ ਪਹੁੰਚੇ ਹੋਏ ਸੇਵਾਦਾਰਾਂ ਦੇ ਨਾਲ, ਨਾਲ ਦੀ ਨਾਲ ਜਿਹੜੇ ਸਾਡੇ ਇੱਥੇ ਘਰ ਵਾਲੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਸੰਤਾਂ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਆ ਅੰਕਲ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਜਿਹੜੇ ਕਿ ਰਤਨ ਚੰਦ ਜੀ, ਜਿਹੜੇ ਕਿ ਪੰਜ ਸੱਪ ਦੇ ਵਿੱਚੋਂ ਰਿਟਾਇਰ ਹੋਏ ਨੇ ਬਤੌਰ DM। ਤੇ ਗੱਲਬਾਤ ਕਰ ਲੈਂਦੇ ਇਹਨਾਂ ਨਾਲ ਕਿ ਇਹ ਆਪਣੇ ਬਾਰੇ ਜਾਂ ਆਪਣੇ ਸੰਤ ਭੂਰੀ ਵਾਲੇ ਜਿਹੜੇ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ।
ਜੈਕਾਰਾ ਭੂਰੀ ਵਾਲੀ ਸਰਕਾਰ ਦਾ। ਅੱਜ ਬੜਾ ਕਿਸਮਤ ਭਰਿਆ ਦਿਨ ਹੈ ਕਿ ਸਾਡੀ ਸਰਕਾਰ ਬਾਬਾ ਭੂਰੀ ਵਾਲੀ ਸੱਚੀ ਸਰਕਾਰ ਜੀ ਦਰਗਾਹੇ ਸ਼ਰੀਫ ਬੱਦੋਮੱਲੀ ਸ਼ਰੀਫ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਦਰਬਾਰ ਹੈ, ਉਹਨਾਂ ਦਾ ਅੱਜ ਮੇਲਾ ਹੋ ਰਿਹਾ ਹੈ। ਸੋ ਅਸੀਂ ਇਹ ਮੇਲਾ ਸਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ ਤੇ ਇਹ 44ਵਾਂ ਭੰਡਾਰਾ ਹੈ। ਸਾਡੇ ਫਾਦਰ ਸਾਹਿਬ ਨੇ 1 ਕਿਲੋ ਚੌਲਾਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ। ਸੋ ਅੱਜ ਉਹਨਾਂ ਦੀ ਕਿਰਪਾ ਅਨੁਸਾਰ ਜਿੱਦਾਂ ਉਹਨਾਂ ਦਾ ਹੁਕਮ ਹੁੰਦਾ ਉਸੇ ਤਰ੍ਹਾਂ ਭੰਡਾਰੇ ਹੋ ਰਹੇ ਹਨ। ਸੋ ਇਹ 44ਵਾਂ ਭੰਡਾਰਾ ਜਿਹੜਾ ਹੈ ਉਹ ਅੱਜ ਹੋ ਰਿਹਾ ਹੈ। ਭੂਰੀ ਵਾਲੀ ਸਰਕਾਰ ਦਰਬਾਰ ਸ਼ਰੀਫ ਬੱਦੋਮੱਲੀ, ਅਸੀਂ ਉੱਥੇ ਸਾਡੇ ਦਾਦੀ ਦਾਦਾ ਤੋਂ ਅਸੀਂ ਇਹਨਾਂ ਦੀ ਪੂਜਾ ਕਰਦੇ ਹਾਂ। ਦਾਦੀ ਦਾਦਾ ਤੋਂ ਇਹ ਸਿਲਸਿਲਾ ਜਿਹੜਾ ਉਹ ਚੱਲਿਆ ਆ ਰਿਹਾ ਹੈ। ਸਭ ਤੋਂ ਪਹਿਲਾਂ ਸਾਡੇ ਦਾਦੀ ਦਾਦਾ ਜੀ 1935 ਦੇ ਵਿੱਚ ਦਰਗਾਹ ਸ਼ਰੀਫ ਬੱਦੋਮੱਲੀ ਵਿਖੇ ਗਏ ਸਨ ਅਤੇ ਉਸ ਤੋਂ ਬਾਅਦ ਦੇ ਵਿੱਚ ਸਾਡੇ ਮਾਤਾ ਪਿਤਾ ਜੀ, ਸਾਡੇ ਮਾਤਾ ਪਿਤਾ ਜੀ ਤੋਂ ਬਾਅਦ ਦੇ ਵਿੱਚ ਸਾਰੀ ਫੈਮਿਲੀ ਅੱਜ ਉਹਨਾਂ ਦੇ ਸੇਵਕ ਹਾਂ ਅਸੀਂ। ਜਦੋਂ ਕਿਸੇ ਚੀਜ਼ ਦੀ ਸੈਟਿਸਫੈਕਸ਼ਨ ਹੋ ਜਾਂਦੀ ਹੈ, ਬੰਦੇ ਨੂੰ ਕੁਛ ਲੱਭਦਾ ਹੈ, ਕੁਛ ਮਿਲਦਾ ਹੈ, ਤਾਂ ਹੀ ਕਿਸੇ ਨੂੰ ਮੰਨਦਾ ਹੈ, ਅਦਰਵਾਈਜ਼ ਕਿਸੇ ਨੂੰ ਕੋਈ ਨਹੀਂ। ਸੋ ਅੱਜ ਚੌਥੀ ਪੰਜਵੀਂ ਪੀੜ੍ਹੀ ਦੇ ਵਿੱਚ ਅਸੀਂ ਜਿਹੜੇ ਹੈ ਉਹ ਦਾਖਲ ਹੋ ਚੁੱਕੇ ਹਾਂ। ਚੌਥੀ ਪੰਜਵੀਂ ਪੀੜ੍ਹੀ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਅਸੀਂ ਉਹ ਸੇਵਾ ਕਰਦੇ ਹਾਂ ਤੇ ਉਹਨਾਂ ਦੇ ਦਰਸ਼ਨ ਦੀਦਾਰ ਜਿੱਦਾਂ ਵੀ ਹੈ ਉਹ ਮੰਗਦੇ ਹਾਂ, ਉਹ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਸੋ ਸਾਡੇ ਫਾਦਰ ਸਾਹਿਬ ਜਦੋਂ ਸਾਨੂੰ ਇਹ ਸਾਰਾ ਕੁਝ ਦੱਸਦੇ ਸੀ ਤੇ ਅਸੀਂ ਬੱਚੇ ਸੀ, ਛੋਟੇ ਸੀ ਅਸੀਂ, ਸੋ ਅਸੀਂ ਵੀ ਇੱਕ ਦਿਲ ਦੇ ਵਿੱਚ ਇੱਕ ਇੱਛਾ ਪ੍ਰਗਟ ਕੀਤੀ ਕਿ ਸਰਕਾਰ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਸ਼ਰਫ ਬਖਸ਼ੋ। ਸ਼ਰਫ ਬਖਸ਼ਿਆ ਮੇਰੀਆਂ ਸਰਕਾਰਾਂ ਨੇ। ਸੋ ਇੱਕ ਮਨ ਦੇ ਵਿੱਚ ਜਿਹੜੀ ਤਮੰਨਾ ਸੀ, ਉਹਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਫਰਿਆਦ ਕੀਤੀ ਕਿ ਦੀਦਾ ਏ ਅੰਬਰਾ ਲਜ਼ਤੇ ਦੀਦਾਰ ਬਖਸ਼, ਸੀਨਾ ਅੰਬਰਾ ਮਗਜ਼ਨੇ ਇਸ਼ਰਾਰ ਬਖਸ਼, ਈਦਲੇ ਦਰਿਆਮ ਮਾਰਾ ਸ਼ੌਕ ਦੇ, ਦਰ ਗਲੋਈਮ ਬੰਦਗੀ ਦਾ ਤੌਕ ਦੇ। ਅਸੀਂ ਬੰਦਗੀ ਦਾ ਤੌਕ ਉਹਨਾਂ ਕੋਲੋਂ ਮੰਗਿਆ ਸੀ, ਉਹਨਾਂ ਨੇ ਬੰਦਗੀ ਦਾ ਤੌਕ ਸਾਨੂੰ ਫਰਮਾਇਆ ਹੈ, ਅਤਾ ਕੀਤਾ ਹੈ ਸਰਕਾਰ ਨੇ। ਸੋ ਅਸੀਂ ਉਹਨਾਂ ਨੂੰ ਇੱਕ ਹੋਰ ਬੇਨਤੀ ਕੀਤੀ ਸੀ ਕਿ ਸਰਕਾਰ, ਹਿਜ਼ਰ ਮਾਰਾ ਆਰਜ਼ੂਏ ਵਸਲ ਬਖਸ਼, ਈ ਖਜ਼ਾਨੇ ਚਸ਼ਮ ਮਾਰਾ ਫਜ਼ਲ ਬਖਸ਼, ਹਰ ਸਰਰੇ ਮੋਇਮ ਜ਼ਬਾਂ ਕੁਨ ਅਜ਼ ਕਰਮ ਦਾ ਬਿਗੋਇਓ ਦੀ ਵਸਮ ਫਕਰਾ ਦਮ ਬਦਮ। ਸੋ ਉਹ ਦਮ ਬਦਮ ਵਾਲੀ ਚੀਜ਼ ਹੈ ਜੋ ਮੇਰੀਆਂ ਸਰਕਾਰਾਂ ਨੇ ਉਹ ਅਤਾ ਫਰਮਾਈ ਹੈ। ਅਸੀਂ ਇੰਨੇ ਕੁ ਸੈਟਿਸਫਾਈਡ ਹੋ ਚੁੱਕੇ ਹਾਂ ਕਿ ਉਹਨਾਂ ਅੱਗੇ ਇਹੋ ਹੀ ਫਰਿਆਦ ਕੀਤੀ ਹੈ ਕਿ ਦਰਸ਼ਨ ਦੀਦਾਰ ਚਾਹੀਦੇ ਆ, ਹੋਰ ਕੁਝ ਨਹੀਂ। ਤੇ ਦਰਸ਼ਨ ਦੀਦਾਰ ਵੀ ਉਹ ਮੇਰੀਆਂ ਸਰਕਾਰਾਂ ਜਿਹੜੀਆਂ ਦਿੰਦੇ ਹਨ। ਸੋ ਹੁਣ ਗੱਲ ਇੱਥੋਂ ਤੱਕ ਪਹੁੰਚੀ ਹੈ ਕਿ ਇੱਕ ਡਰ ਦੁਨੀਆ ਦਾ, ਦੂਜੇ ਤਾਂਘ ਸੱਜਣਾ ਦੀ, ਤੀਜੇ ਉਮਰ ਬੀਤਦੀ ਜਾਵੇ। ਸਰਕਾਰ, ਸਾਡੀ ਵੀ ਹੁਣ ਉਮਰ ਬੀਤ ਗਈ ਹੈ ਤੇ ਪੱਜ ਪਾ ਪਾ ਰੋਵਾਂ, ਤੈਨੂੰ ਤਰਸ ਰਤਾ ਨਾ ਆਵੇ, ਦੇ ਦੇ ਮੌਤ ਵਿਛੋੜੇ ਨਾਲੋਂ ਮੇਰੀ ਮੁਸ਼ਕਲ ਹੱਲ ਹੋ ਜਾਵੇ। ਯਾਰ ਫਰੀਦ ਮੈਂ ਪੈਰ ਉਹਦੇ ਚੁੰਮਾਂ, ਜਿਹੜਾ ਵਿਛੜੇ ਯਾਰ ਮਿਲਾਵੇ। ਸੋ ਮੇਰੀ ਸਰਕਾਰਾਂ ਨੇ ਸਾਰੀਆਂ ਮੁਰਾਦਾਂ ਪੂਰੀਆਂ ਕੀਤੀਆਂ ਹਨ। ਮੇਰੇ ਗੁਰੂ ਨਾਨਕ ਸਾਹਿਬ ਨੇ ਪੂਰੀਆਂ ਕਰਵਾਈਆਂ। ਨਾਲ ਗੁਰੂ ਨਾਨਕ ਸਾਹਿਬ ਦੇ ਵੀ ਦਰਸ਼ਨ ਹੋਏ, ਨਾਲ ਮੇਰੀਆਂ ਸਰਕਾਰਾਂ ਦੇ ਦਰਸ਼ਨ ਦੀਦਾਰ। ਸੋ ਅਸੀਂ ਫੇਰ ਫਰਿਆਦ ਕਰਦੇ ਹਾਂ ਕਿ ਸਰਕਾਰ, ਹੁਣੇ 5 ਮਿੰਟ ਪਹਿਲਾਂ ਲਾਈਵ ਦੇ ਵਿੱਚ ਸਰਕਾਰ ਆਏ ਸੀ, ਉਹਨਾਂ ਨੇ ਸਭ ਨੂੰ ਅਸ਼ੀਰਵਾਦ ਦਿੱਤਾ ਹੈ, ਸਭ ਸੰਗਤ ਨੂੰ ਅਸ਼ੀਰਵਾਦ ਦੇ ਕੇ ਨਿਹਾਲ ਕੀਤਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਫੇਰ ਆਰਾਮ ਨਾਲ ਉਸੇ ਤਰ੍ਹਾਂ ਬੈਠੀ ਰਹੋ। ਔਰ ਜਿਹੜਾ ਹੈ ਇਹ ਸੰਨੀ ਬ੍ਰਦਰਸ ਕਲਾਨੌਰ ਤੋਂ ਬੜੇ ਵਧੀਆ ਕਵਾਲ ਨੇ, ਬੜੇ ਅੱਛੇ, ਅੱਜ ਪਹਿਲੀ ਵਾਰੀ ਮੰਗਾਏ ਸੀ। ਸੋ ਉਹਨਾਂ ਨੇ ਨਿਹਾਲ ਕਰ ਰਹੇ ਨੇ। ਉਹਨਾਂ ਦਾ ਜਿਹੜਾ ਹੈ ਉਹ ਕਵਾਲੀ ਦਾ ਜਿਹੜਾ ਸਿਸਟਮ ਹੈ ਉਹ ਸਰਵਣ ਕਰੋ।
ਬਹੁਤ ਵੱਡੀ ਗੱਲ ਇੱਥੇ ਇੱਕ ਨਿਕਲ ਕੇ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆ ਪੀਰਾਂ ਫਕਰਾਂ ਦੀਆਂ ਜਗ੍ਹਾ ਨੂੰ ਜਿਹੜਾ ਢਾਉਣਾ ਸ਼ੁਰੂ ਕਰ ਦਿੰਦੇ ਆ, ਕਹਿੰਦੇ ਆ ਕਿ ਅਸੀਂ ਨਹੀਂ ਮੰਨ ਸਕਦੇ, ਅਸੀਂ ਚਿਰਾਗ ਤੱਕ ਵੀ ਨਹੀਂ ਲਗਾ ਸਕਦੇ। ਪਰ ਇੱਥੇ ਗੱਲ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ 1 ਕਿਲੋ ਚੌਲਾਂ ਦੇ ਨਾਲ ਲੰਗਰ ਜਿਹੜੇ ਆ ਸ਼ੁਰੂ ਕੀਤੇ ਗਏ ਸੀ ਇਹਨਾਂ ਦੇ ਫਾਦਰ ਸਾਹਿਬ ਵੱਲੋਂ, ਵੱਡੇ ਵਡੇਰਿਆਂ ਵੱਲੋਂ, ਤੇ ਅੱਜ ਜਿਹੜਾ ਆ ਸਾਈਂ ਜੀ ਦਾ ਐਡਾ ਵੱਡਾ ਕਰਮ ਦੇਖਣ ਨੂੰ ਮਿਲਦਾ ਪਿਆ ਕਿ ਉਹਨਾਂ ਦੀ ਰਹਿਮਤ ਦੀਆਂ ਜਿਹੜੀਆਂ ਨੇ ਉਹ ਕਿਸੇ ਪਾਸੇ ਤੋੜਾਂ ਨਜ਼ਰ ਹੀ ਨਹੀਂ ਆ ਰਹੀਆਂ। ਸਾਡੇ ਨਾਲ ਇਸ ਟਾਈਮ ਪਾਲਾ ਸਾਹਿਬ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਇਹ ਇਸ ਬਾਰੇ ਕੀ ਕਹਿਣਾ ਚਾਹੁੰਦੇ।
ਦੁਨੀਆ ਦਾ ਹਰ ਸ਼ਖਸ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ ਨੂੰ ਮੰਨਦਾ ਹੈ। ਅਸਲੀ ਤੌਰ ਤੇ ਅਸੀਂ ਕਿਤਿਓਂ ਵੀ ਕੁਛ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਜੇ ਸਾਡੀ ਉਸ ਪੀਰਾਂ ਫਕੀਰਾਂ, ਗੁਰੂ ਪੈਗੰਬਰਾਂ ਤੇ ਸਾਡੀ ਸ਼ਰਧਾ ਹੋਵੇ। ਸੋ ਸਾਨੂੰ ਜਿਹੜੇ ਵੀ ਕੋਈ ਧਰਮ ਕਰਮ ਨੂੰ ਮੰਨਦਾ ਹੈ, ਉਹਦੇ ਤੇ ਪੂਰਾ ਨਿਸ਼ਚਾ ਸ਼ਰਧਾ ਨਾਲ ਉਹਨੂੰ ਮੰਨਣਾ ਚਾਹੀਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਧਰਮ ਨੇ ਉਹਨੇ ਮਨੁੱਖਤਾ ਦੀ ਏਕਤਾ, ਭਲੇ, ਉੱਨਤੀ ਵਾਸਤੇ ਸਾਰੇ ਹੀ ਧਰਮਾਂ ਨੇ ਕੰਮ ਕੀਤਾ ਤੇ ਸਾਰਿਆਂ ਨੂੰ ਆਪਸ ਵਿੱਚ ਪਿਆਰ, ਮੁਹੱਬਤ, ਤਾਲਮੇਲ ਨਾਲ ਰਹਿਣ ਦੀ ਹਦਾਇਤ ਕੀਤੀ ਹੈ। ਅਗਰ ਅਸੀਂ ਵਾਕਿਆ ਹੀ ਕਿਸੇ ਵੀ ਧਰਮ ਨੂੰ ਸੱਚੇ ਦਿਲ ਤੋਂ ਮੰਨਦੇ ਹਾਂ ਤੇ ਸਾਨੂੰ ਪੂਰੀ ਮਨੁੱਖਤਾ ਨਾਲ ਹੀ ਪਿਆਰ ਕਰਨਾ ਚਾਹੀਦਾ। ਸੋ ਇਹਨਾਂ ਪੀਰਾਂ ਫਕੀਰਾਂ, ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਦੁਨੀਆ ਜਿਹੜੀ ਹੈ ਉਹ ਬੁਲੰਦੀਆਂ ਤੇ ਪਹੁੰਚ ਰਹੀ ਹੈ। ਸਾਡਾ ਇਹੋ ਹੀ ਨਿਸ਼ਚਾ ਜਿਹੜੇ ਵੀ ਧਰਮ ਨੂੰ ਅਸੀਂ ਮੰਨਦੇ ਹਾਂ ਉਹ ਸਾਨੂੰ ਅੱਗੇ ਵਧਾ ਰਿਹਾ ਤੇ ਸਾਨੂੰ ਪੂਰੀ ਮਾਨਵਤਾ ਨਾਲ ਪਿਆਰ ਕਰਦੇ ਹੋਏ ਹਰ ਧਰਮ ਨੂੰ ਆਦਰ ਸਤਿਕਾਰ ਦੇਣਾ ਚਾਹੀਦਾ। ਸੋ ਮੈਂ ਇਹਨਾਂ ਹੀ ਗੱਲਾਂ ਨਾਲ ਸਾਰਿਆਂ ਨੂੰ ਅੱਜ ਦੇ ਇਹਨਾਂ ਦੇ ਜਿਹੜੇ ਪੈਗੰਬਰਾਂ ਦਾ ਦਿਹਾੜਾ ਮਨਾ ਰਹੇ ਆ, ਇਹਨਾਂ ਨੂੰ ਵਧਾਈ ਦਿੰਦਾ ਤੇ ਸਮੂਹ ਸਾਧ ਸੰਗਤ ਦੇ ਜੋ ਮਨੋਕਾਮਨਾ ਲੈ ਕੇ ਆਏ ਨੇ, ਉਹ ਜਿਹੜੇ ਫਕੀਰ ਦੀ ਜਗ੍ਹਾ ਤੇ ਆਏ ਨੇ, ਉਹ ਪੂਰੀਆਂ ਕਰੇਗਾ। ਸੋ ਇਹਨਾਂ ਹੀ ਲਫ਼ਜ਼ਾਂ ਨਾਲ ਮੈਂ ਧੰਨਵਾਦ ਕਰਦਾ।
ਬਹੁਤ ਵਧੀਆ ਜੀ। ਇਸ ਟਾਈਮ ਜਿਹੜਾ ਨੇ ਪਾੜਾ ਸਾਹਿਬ ਜੀ ਨਾਲ ਗੱਲਬਾਤ ਹੋਈ। ਸਾਡੇ ਨਾਲ ਇੱਥੇ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਪੰਜਾਬ ਸੰਮਤੀ ਦੇ ਪ੍ਰਧਾਨ ਚੌਧਰੀ ਸਾਹਿਬ ਵੀ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਯੁੱਧਵੀਰ ਜੀ ਮੌਜੂਦ ਨੇ ਭਾਜੀ ਹੁਣਾਂ ਦੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਫੱਕਰਾਂ ਦੇ ਚਰਨਾਂ ਦੇ ਵਿੱਚ ਬਹੁਤ ਸਾਰੀਆਂ ਤੁਸੀਂ ਹਾਜ਼ਰੀਆਂ ਭਰਦੇ ਪਏ ਸੀ, ਪਿਛਲੀ ਦਿਨੀ ਵੀ ਸਾਡੀ ਮੁਲਾਕਾਤ ਹੋਈ, ਅੱਜ ਵੀ ਤੁਸੀਂ ਜਿਹੜੀ ਇਹ ਫੱਕਰਾਂ ਦੇ ਚਰਨਾਂ ਦੇ ਵਿੱਚ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤਾਂ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬਾਬਾ ਭੂਰੀ ਵਾਲੇ ਜੀ ਦੇ, ਭਾਜੀ ਰਤਨ ਚੰਦ ਜੀ ਦੇ ਬੁਲਾਵੇ ਤੇ
ਹਲੇ ਹਲੇ
ਇੱਥੇ ਪਹੁੰਚੇ ਹਾਂ। ਮੈਂ ਤਾਂ ਦੀਨਾਨਗਰ ਕਿਸੇ ਮੀਟਿੰਗ 'ਚ ਗਿਆ ਤੇ ਉੱਥੇ ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਯਾਦ ਨਹੀਂ ਰਿਹਾ, ਮੈਂ ਬੜੇ ਲੇਟ ਆਇਆ ਰਾਤ ਚੰਡੀਗੜ੍ਹ ਤੋਂ ਔਰ ਤੁਸੀਂ ਉੱਥੇ ਆਉਣਾ। ਮੈਂ ਉਹ ਮੀਟਿੰਗ ਸਮਾਪਤ ਕਰਕੇ ਤੇ ਫਿਰ ਸਿੱਧਾ ਹੀ ਇੱਧਰ ਆ ਗਿਆ। ਮੈਂ ਇਹ ਬਾਬਿਆਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨਾ ਕਿ ਸਾਰੀ ਹੀ ਸੰਗਤ ਨੂੰ ਨਿਹਾਲ ਕਰਨ, ਆਪਣਾ ਆਸ਼ੀਰਵਾਦ ਦੇਣ। ਔਰ ਮੈਂ ਇਹਨਾਂ ਨਾਲ ਉਦੋਂ ਵਾਕਫ ਹੋਇਆ ਸੀ ਜਦੋਂ ਆਪਾਂ ਮੇਵਾ ਬਣਾਈ ਸੀ ਔਰ ਚੰਡੀਗੜ੍ਹ ਫੰਕਸ਼ਨ ਕਰਾਇਆ ਸੀਗਾ ਇਹਨਾਂ ਨੇ। ਇਹ ਚੰਡੀਗੜ੍ਹ ਰਹਿੰਦੇ ਸੀ ਉਦੋਂ ਔਰ ਚੰਡੀਗੜ੍ਹ ਤੋਂ ਹੀ ਇਹਨਾਂ ਨੇ ਬਾਅਦ ਚ ਪਤਾ ਲੱਗਾ ਕਿ ਮੇਰਾ ਪਿੰਡ ਤੇ ਲੱਗੇ ਪਾੜਾ, ਔਰ ਪਾੜਿਆਂ ਦੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਬੜੇ ਅੱਛੇ ਕਲਾਕਾਰ ਸੀ, ਉਹਨਾਂ ਨੂੰ ਅਸੀਂ ਸੁਣਿਆ।
ਮੈਂ ਆਪਣੇ ਕੰਨਾਂ ਨਾਲ, ਅੱਖਾਂ ਨਾਲ ਦੇਖਿਆ, ਹੁਣ ਸੁਣਿਆ ਪ੍ਰੋਗਰਾਮਾਂ ਦੇ ਵਿੱਚ, ਔਰ ਇਹ ਵੀ ਇੱਕ ਅੱਛੇ ਇਨਸਾਨ ਨੇ। ਪਨਸਪ ਡਿਪਾਰਟਮੈਂਟ ਤੋਂ ਚੰਡੀਗੜ੍ਹ ਤੋਂ ਐਡਮਨ ਵੀ ਰਿਟਾਇਰ ਹੋਏ ਆ, ਡਿਸਟ੍ਰਿਕਟ ਮੈਨੇਜਰ ਵੀ ਰਿਟਾਇਰ ਹੋਏ ਨੇ ਔਰ ਕਾਫੀ ਇਹਨਾਂ ਨੇ ਕੰਮ ਲੋਕਾਂ ਦੀ ਭਲਾਈ ਵਾਸਤੇ ਇਸ ਡਿਪਾਰਟਮੈਂਟ 'ਚ ਕੀਤੇ ਆ। ਔਰ ਅੱਜ ਮੇਰੇ ਖਿਆਲ ਪੰਜਵਾਂ ਕਿ ਛੇਵਾਂ ਫੰਕਸ਼ਨ ਹੈ ਜਿਹੜਾ ਮੈਂ ਇਹਨਾਂ ਨਾਲ ਰਾਬਤਾ ਕਾਇਮ ਹੋਣ ਤੋਂ ਬਾਅਦ ਹਮੇਸ਼ਾ ਹੀ ਮੈਨੂੰ ਜਦੋਂ ਪਤਾ ਲੱਗਦਾ ਮੈਂ ਜ਼ਰੂਰ ਇਹਨਾਂ ਕੋਲ ਆਉਂਦਾ। ਦੋ ਤਿੰਨ ਵਾਰੀ ਇਹਨਾਂ ਨੇ ਉੱਧਰ ਸਾਡੇ ਬੰਦਾ ਬਹਾਦਰ ਕਲੋਨੀ 'ਚ ਵੀ ਇਹਨਾਂ ਨੇ ਆਪਣਾ ਰੈਜ਼ੀਡੈਂਸ ਬਣਾਇਆ, ਉੱਥੇ ਵੀ ਫੰਕਸ਼ਨ ਕੀਤੇ ਆ, ਉੱਥੇ ਵੀ ਮੈਂ ਹਾਜ਼ਰੀਆਂ ਭਰੀਆਂ। ਅੱਜ ਇੱਥੇ ਵੀ ਭਰ ਰਿਹਾ। ਪਿਛਲੇ ਸਾਲ ਵੀ ਮੈਂ ਇਹ ਪਿਛਲੀ ਜਗ੍ਹਾ ਦੇ ਉੱਤੇ ਬੜਾ ਅੱਛਾ ਪੰਡਾਲ ਲਾਇਆ ਸੀ, ਉਦੋਂ ਵੀ ਮੈਂ ਆਇਆ ਸੀ। ਮੈਂ ਤਾਂ ਸਾਰਿਆਂ ਦੇ ਪੀਰਾਂ ਪੈਗੰਬਰਾਂ ਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਦੇਵੀ ਦੇਵਤਿਆਂ ਅੱਗੇ ਇਹ ਅਰਦਾਸ ਕਰਨਾ ਕਿ ਆਪਣੇ ਹੱਥਾਂ ਨਾਲ ਆਸ਼ੀਰਵਾਦ ਸਾਰੀ ਕਾਇਨਾਤ ਨੂੰ ਦਿਓ ਤਾਂ ਕਿ ਉਹ ਦਿਨ ਦੁਗਣੀ ਰਾਤ ਚੁਗਣੀ ਤਰੱਕੀਆਂ ਕਰਨ, ਸਾਰੇ ਬੱਚਿਆਂ ਨੂੰ ਖੁਸ਼ਹਾਲ ਰੱਖਣ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣਾ ਸੀਸ ਝੁਕਾ ਕੇ ਨਮਸਕਾਰ ਕਹਿੰਦਾ।
ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਜੀ ਸਾਡੇ ਨਾਲ ਇਸੇ ਸਭਾ ਤੋਂ ਗੁਰੂ ਨਾਭਾ ਦਾਸ ਜੀ ਦੀ ਜਿਹੜੀ ਪੰਜਾਬ ਸੰਮਤੀ ਤੋਂ ਕੈਸ਼ੀਅਰ ਸਾਹਿਬ ਵੀ ਮੌਜੂਦ ਨੇ। ਇਹਨਾਂ ਦੇ ਨਾਲ ਵੀ ਦੋ ਲਫ਼ਜ਼ ਕਰ ਲੈਂਦੇ ਹਾਂ ਕਿਉਂਕਿ ਇਹ ਵੀ ਫਕਰਾਂ ਦੇ ਨਾਲ ਬਹੁਤ ਜ਼ਿਆਦਾ ਮੋਹ ਰੱਖਦੇ ਨੇ।
ਸੰਤ ਬਾਬਾ ਭੂਰੀ ਵਾਲੇ ਦੀ ਜੈ। ਮੈਂ DPC Punjabi ਦਾ ਬਹੁਤ ਧੰਨਵਾਦ ਕਰਦਾ ਵੀ ਹਰ ਮੇਲਾ, ਹਰ ਜਿਹੜੀ ਜਗ੍ਹਾ ਦੇ ਉੱਤੇ ਜਾ ਕੇ ਜਿਹੜਾ ਨਾ ਇਹ ਇਸ ਚੀਜ਼ ਨੂੰ ਕਵਰ ਕਰ ਰਹੇ ਨੇ। ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੇ ਇਹ 44ਵਾਂ ਮੇਲਾ ਜਿਹੜਾ ਨਾ ਸੰਤ ਭੂਰੀ ਵਾਲਿਆਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਮੈਂ ਇੱਥੇ ਪਹਿਲਾਂ 11 ਤੋਂ ਲੈ ਕੇ 1 ਵਜੇ ਤੱਕ ਛਬੀਲ ਦਾ ਲੰਗਰ ਲੱਗਾ ਦਾ ਸੀ। ਹੁਣ ਕਵਾਲੀ ਚੱਲ ਰਹੀ ਆ, ਕਵਾਲੀ ਤੋਂ ਬਾਅਦ ਚ ਲੰਗਰ, ਅਟੁੱਟ ਲੰਗਰ ਜਿਹੜਾ ਵਰਤਾਇਆ ਜਾਏਗਾ। ਮੈਂ DPC Punjabi ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਹੀ ਜਿਹੜਾ ਨਾ ਇਹ ਕੰਮ ਕਰਦੇ ਰਹਿਣ, ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦੇ ਰਹਿਣ।
ਬਹੁਤ ਵਧੀਆ ਜੀ। ਇਸ ਟਾਈਮ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ ਸੰਤ ਭੂਰੀ ਵਾਲਿਆਂ ਦੇ ਦਰਬਾਰ ਦੇ ਉੱਤੋਂ ਅੱਜ ਦਾ ਇਹ ਮੇਲਾ। ਤੁਸੀਂ ਬਣੇ ਰਹੋ ਇਸੇ ਤਰ੍ਹਾਂ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।
ਮੇਰੀ ਭੂਰੀ ਵਾਲੀ ਸਰਕਾਰ ਆ ਗਏ ਮੰਗਤੇ ਤੇਰੇ। ਤੇ ਕੀ ਕਹਿਣਾ ਹੈ? ਸੋਹਣਿਆ ਇੱਕੋ ਝਾਤੀ ਮਾਰ ਦੇ ਕੰਮ ਬਣ ਜਾਣ ਮੇਰੇ। ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਦੇ ਕੰਮ ਬਣ ਜਾਣ ਮੇਰੇ। ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਦੇ ਕੰਮ ਬਣ ਜਾਣ ਮੇਰੇ। ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਦੇ ਕੰਮ ਬਣ ਜਾਣ ਮੇਰੇ। ਮੇਰੇ ਸੋਹਣਿਆ ਇੱਕੋ ਝਾਤੀ ਮਾਰ ਦੇ ਕੰਮ ਬਣ ਜਾਣ ਮੇਰੇ। ਓ ਮੇਰੇ ਸੋਹਣੇ ਭੂਰੀ ਵਾਲੀ ਸਰਕਾਰ ਆ ਗਏ ਮੰਗਤੇ, ਉਹ ਮੰਗਤੇ ਤੇਰੇ। ਭੂਰੀ ਵਾਲੀ ਸਰਕਾਰ ਆ ਗਏ ਮੰਗਤੇ, ਉਹ ਮੰਗਤੇ ਤੇਰੇ। ਭੂਰੀ ਵਾਲੀ ਸਰਕਾਰ ਆ ਗਏ ਮੰਗਤੇ ਤੇਰੇ, ਮੰਗਤੇ ਤੇਰੇ। ਭੂਰੀ ਵਾਲੀ ਸਰਕਾਰ ਆ ਗਏ ਮੰਗਤੇ ਤੇਰੇ। ਤੇਰੇ ਦਰ ਆਏ ਗੁਨਹਗਾਰ ਭਾਗ ਜਗਾ ਦੇ ਮੇਰੇ। ਤੇਰੇ ਦਰ ਆਏ ਗੁਨਹਗਾਰ ਭਾਗ ਜਗਾ ਦੇ ਮੇਰੇ। ਤੇਰੇ ਦਰ ਆਏ ਗੁਨਹਗਾਰ ਭਾਗ ਜਗਾ ਦੇ ਮੇਰੇ। ਤੇਰੇ ਦਰ ਆਏ ਗੁਨਹਗਾਰ ਭਾਗ ਜਗਾ ਦੇ ਮੇਰੇ।